ਸਤਿ ਸ੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਗੱਲ ਕਰਾਂਗੇ ਜੀ ਅੱਜ ਰਾਤ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਅਗਰ ਆਪਾਂ ਗੱਲ ਕਰੀਏ ਹਵਾ ਦੀ, ਤਾਂ ਮੇਨਲੀ ਅੱਜ ਦਿਨ ਦੇ ਵੇਲੇ ਵੀ ਸੋਹਣੀ ਹਵਾ ਚੱਲੀ ਹੈ ਤੇ ਰਾਤ ਦੇ ਵੇਲੇ ਵੀ ਪੱਛਮ ਤੋਂ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਹੁਣ ਜਿਹੜਾ ਮੌਨਸੂਨ ਦਾ ਦੌਰ ਹੈ ਹੌਲੀ ਹੌਲੀ ਘਟਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਦਿਨ ਦੇ ਵੇਲੇ ਚੰਗੀ ਧੁੱਪ ਪਈ ਹੈ ਤੇ ਇਸੇ ਧੁੱਪ ਦਾ ਅਸਰ ਰਾਤ ਦੇ ਵੇਲੇ ਗਰਮੈਸ਼ ਦੇ ਵਿੱਚ ਦੇਖਣ ਨੂੰ ਮਿਲੇਗਾ। ਅਗਰ ਆਪਾਂ ਹੁਣ ਗੱਲ ਕਰ ਲਈਏ ਮੌਸਮ ਦੇ ਵਿੱਚ ਕੀ ਬਦਲਾਅ ਆਉਣਗੇ, ਤਾਂ ਅੱਜ ਰਾਤ ਕੋਈ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਤੁਸੀਂ ਆਪ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਕੋਈ ਬੱਦਲੀ ਸਿਸਟਮ ਨਹੀਂ ਤੇ ਹਵਾ ਜਿਹੜੀ ਹੈ ਉਹ ਪੱਛਮ ਦਿਸ਼ਾ ਤੋਂ ਪੰਜਾਬ ਦੇ ਵਿੱਚ ਚੱਲਦੀ ਹੋਈ ਦਿਖਾਈ ਦੇਵੇਗੀ। ਸ਼ਾਮ ਦੇ ਵੇਲੇ ਇਸ ਟਾਈਮ ਵੀ ਟੈਂਪਰੇਚਰ 30 ਪਲੱਸ ਦਿਖਾਈ ਦੇ ਰਿਹਾ ਜੀ, ਕਿਉਂਕਿ ਦਿਨ ਦੇ ਵੇਲੇ ਧੁੱਪ ਪੈਣ ਦੇ ਕਾਰਨ ਗਰਮੈਸ਼ ਪੰਜਾਬ ਦੇ ਸਾਰੇ ਹਿੱਸਿਆਂ ਵਿੱਚ ਦਰਜ ਕੀਤੀ ਜਾ ਰਹੀ ਹੈ। ਰਾਤ ਦੇ ਵੇਲੇ ਵੀ ਮੌਸਮ ਗਰਮ ਰਹੇਗਾ, ਨਿੱਘਾ ਮੌਸਮ ਰਹੇਗਾ, ਕੋਈ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ ਤੇ ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਅੱਜ ਰਾਤ ਮੁੜਕਾ ਅਤੇ ਗਰਮੀ ਦੋਨੋਂ ਹੀ ਪੰਜਾਬ ਦੇ ਵਿੱਚ ਅਸਰ ਦਿਖਾਉਣਗੇ। ਹੁਣ ਇੱਕ ਗੱਲ ਚੰਗੀ ਹੋ ਰਹੀ ਹੈ ਕਿ ਦਿਨ ਜਲਦੀ ਢਲ ਰਹੇ ਸੂਰਜ, ਦਿਨ ਛੋਟੇ ਹੋ ਰਹੇ ਨੇ, ਜਿਸ ਦੇ ਕਾਰਨ ਸ਼ਾਮ ਦੇ ਵੇਲੇ ਅਗਰ ਹਵਾ ਚੱਲਦੀ ਹੈ ਤਾਂ ਗਰਮੈਸ਼ ਦਾ ਐਡਾ ਜ਼ਿਆਦਾ ਅਹਿਸਾਸ ਨਹੀਂ ਹੁੰਦਾ। ਦਿਨ ਦੇ ਵੇਲੇ ਦੁਪਹਿਰ ਤੋਂ 1 ਤੋਂ ਲੈ ਕੇ 3 ਵਜੇ ਤੱਕ ਸਾਨੂੰ ਗਰਮੀ ਅਤੇ ਹੁੰਮਸ ਦੀ ਮਾਹੌਲ ਬਣਦੇ ਦਿਖਾਈ ਦੇ ਰਹੇ ਨੇ, ਪਰ ਰਾਤ ਦੇ ਵੇਲੇ ਅਜਿਹੇ ਹਾਲਾਤ ਘਟਦੇ ਦਿਖਾਈ ਦੇ ਰਹੇ ਨੇ। ਬਾਕੀ ਤੁਸੀਂ ਕਿਸ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕੀ ਨੇ, ਉਹ ਤੁਸੀਂ ਕਮੈਂਟ ਕਰਕੇ ਦੱਸਿਓ ਜੀ। ਤੇ ਬਾਕੀ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਚੈਨਲ YouTube ਵਾਲੇ ਫਾਰਮਰ ਤੇ ਆਪਾਂ ਅਜਿਹੀਆਂ ਵੀਡੀਓ ਲਗਾਤਾਰ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਕੋਸ਼ਿਸ਼ ਕਰਾਂਗੇ ਥੋੜ੍ਹੀ ਬਹੁਤੀ ਕਿਸਾਨੀ ਦੇ ਰਿਲੇਟਡ ਵੀ ਜਾਣਕਾਰੀ ਪਾਈ ਜਾਵੇ, ਤਾਂ ਕਿ ਤੁਹਾਡੇ ਤੱਕ ਤੁਸੀਂ ਮੌਸਮ ਦੀ ਜਾਣਕਾਰੀ ਅਗਰ ਆਪਣੀ ਕਿਸਾਨੀ ਧੰਦੇ ਵਿੱਚ ਲਗਾਉਣੀ ਹੈ ਤਾਂ ਤੁਹਾਨੂੰ ਉਸ ਦੀ ਹੈਲਪ ਹੋ ਸਕੇ। ਇਹ ਸੀ ਜੀ ਅੱਜ ਰਾਤ ਦੀ ਅਪਡੇਟ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਮੌਸਮ ਸਾਫ਼ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਸਵੇਰ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।